ਕੇ ਲਈ ਤੁਹਾਨੂੰ ਹੈਗਾ।
ਭਗਵੰਤ ਮਾਨ ਤੋਂ ਲੈ ਕੇ ਭਗਵੰਤ ਮਾਨ ਤੋਂ ਬਿਨਾਂ ਕੇਜਰੀਵਾਲ ਨੂੰ ਕੁਝ ਨਹੀਂ ਪਿਆ ਪੰਜਾਬ 'ਚ।
ਇਹ ਇਹ ਕੱਢਣਾ ਨਹੀਂ ਕਹਿੰਦੇ।
ਭਗਵੰਤ ਮਾਨ ਸਿਰ ਤੇ ਹੀ ਉਹਨਾਂ ਕੰਮ। ਉਹ ਕਿੰਨਾ ਹੀ ਜ਼ੋਰ ਲਾ ਲੇ,
ਜਾਣਾ ਜਾਣਾ ਦੇ ਹੁਣ ਜਾਣਾ।
ਕਿੰਨਾ ਹੀ ਉਹਨੂੰ ਪਰਾਂ ਕਰ ਲੈ, ਲੋਕ ਉਹਨੂੰ ਫੇਰ ਵੀ ਪਸੰਦ ਕਰਦੇ।
ਰਾਤ ਕੀ ਇੱਕ ਵੀ ਵਾਰੀ ਨਹੀਂ ਹੋਈ ਹੈਗੀ। ਓਕੇ ਥਮ ਬਾਂਸ।
ਬਾਅਦ ਪੁੱਛ ਕੇ ਦੇਖ, ਬਿੱਲ ਆਵੇ ਜੈਸੇ ਪਿੰਡਾਂ ਕੇ ਗਿਆ ਦਸ ਦਸ ਪੰਦਰਾਂ ਪੰਦਰਾਂ ਹਜ਼ਾਰ ਰੁਪਏ ਬਿੱਲ ਆਵੇ, ਘਰਾਂ ਕਲੇਸ਼ ਹੋ ਜਾ ਗੱਤੀ ਵੀ ਕਹਿੰਦੇ ਏਸੀ ਲਾਵਾਂ, ਬੰਦੇ ਕਹਿੰਦੇ ਲਾਣਾ।
ਪਹਿਲਾਂ ਆਪਾਂ ਨੂੰ ਕਿੱਥੇ ਸਾਰਾ ਬਿੱਲ ਮੈਂ ਲਾ ਲਾ, ਛੇ ਮਹੀਨੇ ਸਰਦੀਆਂ ਦਾ
ਬਿੱਲ ਕੁਛ ਨਹੀਂ ਆਉਂਦਾ ਪੰਜਾਬ ਮੈਂ ਬਿੱਲ ਕੀ।
ਦੋ ਹਜ਼ਾਰ ਰੁਪਏ ਉਹ ਬਚ ਗਿਆ।
ਹਾਂ, ਇਹ ਤਾਂ ਸਾਰੇ
ਹੁਣ ਸਾਡੇ ਦੋ ਬਿੱਲ
ਦਾ ਰੇਟ ਘਟਾਉਣਾ ਚਾਹੀਦਾ, ਫਿਰ ਨਹੀਂ ਮਾਫ ਕਰਨਾ।
ਅਪ੍ਰੈਲ, ਮਈ, ਜੂਨ ਤੇ
ਚੱਲ ਨਹੀਂ ਦਸ ਦਸ ਹਜ਼ਾਰ ਦੋਵੇਂ ਬਿੱਲ ਆ ਜਾ।
ਹਰਿਆਣਾ ਬਹੁਤ ਬਹੁਤ ਗੰਦਾ ਸਿਸਟਮ।
ਆਹ ਕੀ ਚੱਲਦਾ ਸਿਸਟਮ ਜੇ ਕੋਈ ਵੀ ਸਰਕਾਰ ਹੈ ਨਾ, ਜੇ ਜਾਂਦੀ ਹੈ, ਉਹ ਦੂਜੇ ਸਰਕਾਰ ਨੂੰ ਫਸਾਉਣ ਦੇ ਚੱਕਰ 'ਚ।
ਆਪਾਂ ਆਮ ਲੋਕ ਬੰਦੇ ਨੂੰ ਫਾਇਦਾ ਹੋਣਾ ਚਾਹੀਏ, ਆਪਣੀ ਜੇਬ ਕੇ ਪੈਸੇ ਬਚ ਰਹੇ ਹੈ। ਕਿਤੇ ਫੀਸ ਮੈਂ ਕੰਮ ਆਵੇਂਗੇ ਸਾਲਾ ਘੁੰਮਣ ਫਿਰਨ ਮੈਂ ਸੈਰ ਸਪਾਟਾ ਮਰਜ਼ੀ ਵਰਤੇ ਬੰਦਾ ਪੈਸਾ।
ਓਏ ਆਪਾਂ ਯਾਰ ਮੈਂ ਯਾਰ ਚੀਜ਼ ਕਹਾਂ ਵੀ ਉਹ ਮਹਿੰਗਾਈ ਘਟਾ ਦੇ ਉਦੋਂ ਤੋਂ ਫਰੀ ਨਾਲੋਂ ਤੋਂ।